ਪਰ ਸ਼ਾਇਦ ਅੱਜ ਬਾਪੂ ਗੁਰੂ ਕਲਗੀਧਰ ਪਾਤਸ਼ਾਹ ਅੱਜ ਕੌਮ ਦੀ ਹਾਲਤ ਦੇਖ ਕੇ ਅੱਜ ਪਛਤਾ ਰਿਹਾ ਹੋਵੇਗਾ ਕਿ ਮੈਂ ਇਹਨਾਂ ਕਰਕੇ ਇਹ ਸ਼ਬਦ ਵਰਤ ਲਏ, ਜਿਹੜੇ ਅੱਜ ਮੇਰਾ ਪ੍ਰਕਾਸ਼ ਪੁਰਬ ਵੀ ਮਨਾਉਣਾ ਹੋਵੇ ਤੇ ਇਕੱਠੇ ਹੋਣ ਦੇ ਵਾਸਤੇ ਤਿਆਰ ਨਹੀਂ। 27 ਤਾਰੀਖ ਨੂੰ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਜੇ। ਅੱਜ 25 ਹੈ, ਕੱਲ੍ਹ 26 ਤੇ ਪਰਸੋਂ 27। ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਦੀਆਂ ਸਾਹ ਰਗਾਂ ਸਾਸ਼ਲ ਵੇਗ ਤੇ ਵਾਸ਼ਲ ਵੇਗ ਵੱਲੋਂ ਕੱਟ ਦਿੱਤੀਆਂ ਜਾਣਗੀਆਂ 27 ਤਾਰੀਖ ਨੂੰ। ਤੇ ਮਾਤ ਗੁਜਰ ਕੌਰ ਜੀ ਨੂੰ ਸਰਹੰਦ ਦੇ ਠੰਡੇ ਬੁਰਜ ਤੋਂ ਧੱਕਾ ਦੇ ਕੇ ਥੱਲੇ ਸੁੱਟ ਕੇ ਸ਼ਹੀਦ ਕਰ ਦਿੱਤਾ ਜਾਏਗਾ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਚੁੱਕ ਕੇ ਹੰਸਲਾ ਨਦੀ ਦੇ ਕੰਢੇ ਉੱਤੇ ਸੁੱਟ ਦਿੱਤਾ ਜਾਏਗਾ। ਤੇ ਇਹ ਐਲਾਨ ਕਰ ਦਿੱਤਾ ਜਾਏਗਾ ਹਕੂਮਤ ਵੱਲੋਂ 27 ਤਾਰੀਖ ਨੂੰ ਕਿ ਕੋਈ ਵੀ ਇਹਨਾਂ ਦਾ ਅੰਤਮ ਸੰਸਕਾਰ ਨਹੀਂ ਕਰ ਸਕਦਾ ਸਰਹੰਦ ਦੀ ਧਰਤੀ ਦੇ ਉੱਤੇ। ਤੇ ਮਾਫ ਕਰਨਾ, ਅੱਜ ਕੌਮ ਕਿਹੜੇ ਪਾਸੇ ਜਾ ਰਹੀ ਹੈ? ਅੱਜ ਬਾਪੂ ਗੁਰੂ ਕਲਗੀਧਰ ਰੋਂਦਾ ਨਹੀਂ ਹੋਏਗਾ ਅੱਜ ਕੌਮ ਦੀ ਹਾਲਤ ਦੇਖ ਕੇ ਕਿ 27 ਤਾਰੀਖ ਕੌਮ ਦੇ ਆਗੂਆਂ ਨੇ, ਕੌਮ ਦੇ ਬਣੇ ਹੋਏ ਜਥੇਦਾਰਾਂ ਨੇ ਅੱਜ ਬੇਗਾਨਿਆਂ ਦੇ ਹੱਥਾਂ ਦੇ ਵਿੱਚ, RSS ਵਰਗਿਆਂ ਦੇ ਹੱਥਾਂ ਦੇ ਵਿੱਚ ਉਹ ਗੁਰੂ ਦੀ ਸਿੱਖੀ ਦਾ ਸੌਦਾ ਕਰ ਦਿੱਤਾ, ਨਿਲਾਮ ਕਰ ਦਿੱਤੀ, ਵੇਚ ਦਿੱਤੀ। ਤੇ 27 ਤਾਰੀਖ ਨੂੰ ਸਾਡੇ ਸਿੱਖ ਜਿਹੜੇ ਨੇ, ਬਾਪੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣਗੇ, ਜਨਮ ਦਿਹਾੜਾ ਮਨਾਉਣਗੇ। ਉਹ ਕਲਪਨਾ ਕਰੋ ਗੁਰਸਿੱਖੋ, ਘਰ ਦੇ ਵਿੱਚ ਪੁੱਤਰ, ਜਵਾਨ ਪੁੱਤਰ ਦੀ ਮੌਤ ਹੋਈ ਹੋਵੇ ਤੇ ਹਾਲੇ ਅੰਤਮ ਸੰਸਕਾਰ ਵੀ ਨਾ ਹੋਇਆ ਹੋਵੇ ਤੇ ਕਿਸੇ ਪਿਤਾ ਦਾ ਜਨਮ ਦਿਨ ਹੋਵੇ ਤੇ ਕੀ ਪਿਤਾ ਖੁਸ਼ੀ ਮਨਾਏਗਾ? ਆਪਣੇ ਘਰ ਦੇ ਵਿੱਚ ਕੇਕ ਕੱਟੇਗਾ ਕਿ ਮੇਰਾ ਜਨਮ ਦਿਨ ਆ, ਪੁੱਤਰ ਦੀ ਲਾਸ਼ ਪਈ ਹੈ ਤੇ ਮੈਂ ਆਪਣਾ ਜਨਮ ਦਿਹਾੜਾ ਮਨਾ ਲਾਂ? ਤੇ ਅੱਜ ਸਿੱਖਾਂ ਦੀ ਹਾਲਤ ਦੇਖ ਕੇ ਬਾਪੂ ਗੁਰੂ ਕਲਗੀਧਰ ਆਂਸੂ ਨਹੀਂ ਵਹਾਉਂਦਾ ਹੋਣਾ? ਉਹ ਮੈਂ ਸਮਝਦਾ ਕਿ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ, ਉਹ ਜਿਨ੍ਹਾਂ ਦੀਆਂ ਸਾਹ ਰਗਾਂ ਵੱਢਣ ਵਾਲੇ ਕਟਾਰਾਂ ਦੇ ਨਾਲ ਉਹ ਜਲਾਦ ਸਾਸ਼ਲ ਵੇਗ ਤੇ ਵਾਸ਼ਲ ਵੇਗ ਇਤਨੇ ਜ਼ਿੰਮੇਵਾਰ ਨਹੀਂ ਹੋਣੇ, ਉਹ ਜਿਤਨਾ ਅੱਜ ਦਾ ਸਿੱਖ ਜ਼ਿੰਮੇਵਾਰ ਹੈ। ਅੱਜ ਦੇ ਸਾਡੇ ਕੌਮ ਦੇ ਜਥੇਦਾਰ ਤੇ ਆਗੂ ਜ਼ਿੰਮੇਵਾਰ ਨੇ, ਉਹ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਬਾਪੂ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਕੌਮ ਨੂੰ ਕਹਿ ਰਹੇ ਨੇ, ਕੌਮ ਨੂੰ ਜ਼ੋਰ ਪਾ ਰਹੇ ਨੇ ਕਿ 27 ਤਰੀਕ ਨੂੰ ਤੁਸੀਂ ਬਾਪੂ ਦਾ ਪ੍ਰਕਾਸ਼ ਦਿਹਾੜਾ ਮਨਾ ਲਓ, ਕੋਈ ਫਰਕ ਨਹੀਂ ਪੈਂਦਾ। ਫਰਕ ਕਿਵੇਂ ਨਹੀਂ ਪੈਂਦਾ? ਜੇ ਉਹਨਾਂ ਦੇ ਘਰਾਂ ਦੇ ਵਿੱਚ ਜਵਾਨ ਪੁੱਤਰ ਚੜ੍ਹਾਈ ਕੀਤਾ ਹੋਵੇ ਤੇ ਫਿਰ ਉਹ ਆਪਣਾ ਜਨਮ ਦਿਨ ਮਨਾਉਣ ਤਾਂ ਫਿਰ ਦੇਖੀਏ ਨਾ। ਪਰ ਸਿੱਖਾਂ ਦੀ ਮੈਂ ਇੱਕ ਅਰਜ਼ ਅਕਸਰ ਕਰਦਾ ਕਿ ਸਿੱਖ ਨੇ ਵੱਖਰਾ ਹੋਣਾ, ਪਰ ਵੱਖਰੇ ਹੋਣ ਦੇ ਨਾਲ ਕੇਵਲ ਵੱਖਰਾ ਨਹੀਂ ਹੋਣਾ, ਸਾਡੀ ਵਿਲੱਖਣਤਾ ਵੀ ਹੋਣੀ ਚਾਹੀਦੀ ਹੈ। ਵੱਖਰਾ ਤਾਂ ਹਰ ਕੋਈ ਤੁਰਿਆ ਫਿਰਦਾ ਹੈ, ਕਿਸੇ ਨੇ ਸਿਰ ਦੇ ਉੱਤੇ ਦਸਤਾਰ ਸਜਾ ਲਈ, ਦਾੜ੍ਹੀ ਰੱਖ ਲਈ, ਕਹਿਣਗੇ ਜੀ ਇਹ ਵੱਖਰਾ, ਭੀੜ ਤੋਂ ਵੱਖਰਾ ਨਜ਼ਰ ਆਉਂਦਾ ਹੈ। ਪਰ ਗੁਰੂ ਸਾਹਿਬ ਨੇ ਵੱਖਰੇ ਦੇ ਵੱਖਰੇਵੇਂ ਦੇ ਨਾਲ ਨਾਲ ਸਾਨੂੰ ਵਿਲੱਖਣਤਾ ਦਿੱਤੀ ਸੀ ਤੇ ਵਿਲੱਖਣਤਾ ਅਸੀਂ ਆਚਾਰ ਕਰਕੇ, ਵਿਹਾਰ ਕਰਕੇ, ਵਿਚਾਰਾਂ ਕਰਕੇ, ਸਿਧਾਂਤ ਕਰਕੇ, ਸਿੱਖ ਵੇ ਆਫ ਲਾਈਫ ਕਰਕੇ, ਮਰਿਆਦਾ ਦੇ ਕਰਕੇ, ਸਿਧਾਂਤ ਦੇ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਚਾਰਧਾਰਾ ਤੇ ਬਾਣੀ ਕਰਕੇ ਸਿੱਖ ਦੀ ਵਿਲੱਖਣਤਾ ਸੀ, ਗੁਰੂ ਇਤਿਹਾਸ ਦੇ ਕਰਕੇ। ਤੇ ਜੇ ਸਿੱਖ ਨੇ ਜਾ ਕੇ ਬੇਪਰਵਾਹ ਦੇ ਗਹਿਰੇ ਤੇ ਖਾਰੇ ਸਾਗਰ ਦੇ ਵਿੱਚ ਹੀ ਜਜ਼ਬ ਹੋਣਾ ਹੈ, ਤੇ ਫਿਰ ਅਸੀਂ ਵੱਖਰੇ ਤਾਂ ਹੋ ਸਕਦੇ ਹਾਂ, ਪਰ ਵਿਲੱਖਣ ਨਹੀਂ ਜੇ ਹੋ ਸਕਦੇ।
ਹੁਣ ਆਖਰੀ ਜੈਕਾਰਾ ਲਗਾ ਕੇ ਅਰਦਾਸ ਕਰਨੀ ਹੈ ਕਿ ਮੈਂ ਜਿਹੜੀ ਅਰਜ਼ ਕੀਤੀ ਹੈ ਕਿ ਸਾਧ ਸੰਗਤ, 27 ਤਾਰੀਖ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਲਾਸ਼ਾਂ ਹੰਸਲਾ ਨਦੀ ਦੇ ਕੰਢੇ ਪਈਆਂ ਨੇ। ਹੁਣ ਤੁਸੀਂ 27 ਤਾਰੀਖ ਨੂੰ ਬਾਪੂ ਦਾ ਪ੍ਰਕਾਸ਼ ਦਿਨ ਮਨਾਉਣਾ ਹੈ ਜਾਂ 5 ਨੂੰ? ਜੇ 5 ਨੂੰ ਮਨਾਉਂਦੇ ਹੋ ਤੇ ਜੈਕਾਰਾ ਗਜਾਂਗਾ, ਤੇ ਇਹ ਜੈਕਾਰਾ ਵਿਰੋਧੀਆਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਹੈ। ਉਹ ਲੋਕੀ ਜਿਹੜੇ ਅੱਜ ਸਿੱਖ ਕੌਮ ਦੇ ਵਿੱਚ ਕਲਮ ਦੀ ਮਾਰ ਕਰਕੇ ਅੱਜ ਸਿੱਖ ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਨੇ, ਉਹਨਾਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਹੈ। ਮੈਂ ਜੈਕਾਰਾ ਗਜਾਂਗਾ, ਆਪ ਜੀ ਨੇ ਜੈਕਾਰੇ ਦਾ ਜਵਾਬ ਭਰਵੀਂ ਆਵਾਜ਼ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ। ਹੁਣ ਪੰਜ ਜੈਕਾਰੇ ਲਗਾ ਦਿਓ ਸੰਗਤ ਦੇ ਵਿੱਚੋਂ। ਸਤਿ ਸ੍ਰੀ ਅਕਾਲ। ਹੁਣ ਸਾਧ ਸੰਗਤ ਜੀ, ਜੈਕਾਰੇ ਲਾਏ ਨੇ ਤੇ ਇਸ ਦੇ ਉੱਤੇ ਕਾਇਮ ਵੀ ਰਹੋ, ਕਿਉਂਕਿ ਜੈਕਾਰੇ ਲਾ ਕੇ ਭੱਜ ਜਾਣ ਵਾਲਾ ਗੁਰੂ ਦਾ ਸਿੱਖ ਨਹੀਂ ਜੀ ਹੋ ਸਕਦਾ। ਇਸ ਵਾਸਤੇ ਹੁਣ ਜੈਕਾਰੇ ਲਗਾਏ ਨੇ ਤੇ ਇਹਦੇ ਉੱਤੇ ਕਾਇਮ ਵੀ ਰਹਿਣਾ ਤੇ ਦੱਸਣਾ ਕਿ ਅਸੀਂ ਵੱਖਰੇ ਹੀ ਨਹੀਂ, ਅਸੀਂ ਵਿਲੱਖਣ ਵੀ ਹਾਂ, ਕਿਉਂਕਿ ਗੁਰੂ ਨੇ ਸਾਡੇ ਤੇ ਭਰੋਸਾ ਤੇ ਵਿਸ਼ਵਾਸ ਕੀਤਾ ਤੇ ਅਸੀਂ ਉਸ ਦੇ ਉੱਤੇ ਕਾਇਮ ਰਹਿਣਾ। ਸੋ ਆਓ ਹੁਣ ਸਾਰੇ ਮਿਲ